ਵਾਹਿਗੁਰੂ। ਗੁਰਬਾਣੀ ਅੱਜ ਦੀ ਗੱਲ ਕਰਦੀ ਹੈ। ਸੋ ਭੂਤਕਾਲ ਜੋ ਲੰਘ ਗਿਆ, ਜੋ ਆਉਣ ਵਾਲਾ ਭਵਿੱਖ ਹੈ, ਨਹੀਂ, ਵਰਤਮਾਨ 'ਚ ਜੀ, ਅੱਜ ਨੂੰ ਸੰਭਾਲ। ਕਿੰਨੀ ਕੁ ਮਨਿਆਦ ਹੈ ਪਾਣੀ ਦੇ ਬੁਲਬੁਲਿਆ? ਸੋ ਕੀ ਮਨਿਆਦਾਂ ਤੇਰੀਆਂ? ਅਸੀਂ ਪਾਣੀ ਦੇ ਬੁਲਬੁਲੇ ਹਾਂ। ਸਾਸ ਗਰਾਸ ਸਾਸ ਆਏ ਨਾ ਆਏ, ਇਹ ਸ਼ਬਦਾਂ ਦਾ ਸਾਰਾ ਖੇਲ ਹੈ। ਸੋ ਵਿਗਿਆਨ ਨੇ, ਸਾਇੰਸ ਨੇ ਸਾਨੂੰ ਸੁੱਖ ਦਿੱਤੇ, ਪਰ ਰੁੱਖ ਦੀ ਛਾਂ ਵਾਂਗੂ। ਸੋ ਅਮਲ ਜ਼ਰੂਰੀ ਸੀ। ਅਮਲ ਹੈ, ਅੱਗ ਹੈ, ਸਾਰੇ ਸੰਸਾਰ ਨੂੰ ਚਲਾ ਰਹੀ ਹੈ। ਅਮਲ ਤੋਂ ਬਿਨਾਂ ਗੱਡੀ ਨਹੀਂ ਚੱਲਣੀ। ਜਦੋਂ ਅਸੀਂ ਰਸਤਾ ਬਦਲਾਂਗੇ, ਅੰਦਰੋਂ ਇਹ ਸਰੀਰ 'ਚ, ਦੇਹ 'ਚ ਹੀ, ਇਹ ਮਿੱਟੀ ਦੇ ਭਾਂਡੇ 'ਚ ਹੀ ਅਮਲ ਨਿਕਲੇਗਾ। ਤੂੰ ਹੱਥ ਤੇ ਸਰ੍ਹੋਂ ਜਮਾ ਕੇ ਦੇਖ ਲੈ। ਪਰਮੇਸ਼ਰ ਵੀ ਨਿੱਤ ਨਵਾਂ ਹੈ। ਉਹ ਗੂਠੇ ਵਰਗਾ ਗੂਠਾ ਨਹੀਂ ਬਣਾਉਂਦਾ, ਦਾਣੇ ਵਰਗਾ ਦਾਣਾ ਨਹੀਂ ਬਣਾਉਂਦਾ, ਚਿਹਰੇ ਵਰਗਾ ਚਿਹਰਾ ਨਹੀਂ ਬਣਾਉਂਦਾ। ਜੋ ਇਹ ਅਠਾਰਾਂ ਬਾਰਾਂ ਦੋ ਹਜ਼ਾਰ ਚੌਵੀ ਲੰਘ ਗਿਆ, ਜਿਹੜਾ ਮਿੰਟ ਸਕਿੰਟ ਲੰਘ ਗਿਆ, ਦੁਬਾਰਾ ਨਹੀਂ ਆਉਣਾ। ਸੋ ਉਹ ਕੁਦਰਤ ਰੂਪ ਹੈ। ਜੇ ਉਹ ਸਭ ਕੁਛ ਕਰ ਰਿਹਾ, ਫਿਰ ਤੇ ਖੇਡ ਹੀ ਖਤਮ ਹੈ। ਜੇ ਤੱਤੀਆਂ ਤਵੀਆਂ ਤੇ ਬਹਿਣਾ ਹੈ, ਸਰੀਰ ਤੇ ਛਾਲੇ ਪੈਣਗੇ, ਤੱਤਾ ਰੇਤਾ। ਸੋ ਤੇਰਾ ਭਾਣਾ ਮੀਠਾ ਲਾਗੇ, ਇਹ ਵਿਰਲੇ ਕੋਈ ਸਮਝੇਗਾ। ਇਹ ਦੇਹੀ 'ਚ ਸਭ ਕੁਛ ਨਿਕਲੇਗਾ, ਬੱਚੇ, ਪਤਨੀ, ਮਾਇਆ, ਸਭ ਕੁਛ। ਜੇ ਵੱਡਾ ਆਇਆ ਹੋਇਆ ਨਾ, ਸਭ ਕੁਛ ਹੈ, ਸਾਰੇ ਸਾਕ ਸੰਬੰਧੀ ਹਨ।
ਆਂਦੇ ਰੱਬ ਹੈ, ਠੀਕ ਹੈ, ਚਾਹੇ ਰੱਬ ਨੂੰ ਮੰਨਣ ਵਾਲਾ ਆਸਤਕ ਹੈ, ਨਾਸਤਕ ਹੈ, ਜੇ ਸਮਝ ਨਹੀਂ ਫਿਰ ਸੋ ਬੱਚੇ ਨੂੰ ਤਾਂ ਸਾਰੇ ਬਰਾਬਰ ਹਨ, ਉਹ ਸੱਪ ਨਾਲ ਵੀ ਖੇਡਣ ਲੱਗ ਪਏਗਾ, ਉਹਨੂੰ ਕੀ ਸਮਝ ਹੈ? ਉਹ ਬਿਜਲੀ ਦੀ ਬੱਤੀ ਦੀ ਲਾਈਟ ਉਹਨੂੰ ਵੀ ਹੱਥ ਪਾਏਗਾ। ਸੋ ਬੱਚਿਆਂ ਵਾਲੀ ਮੱਤ ਤਾਂ ਠੀਕ ਹੈ। ਸੋ ਕਹਿੰਦੇ ਰੱਬ ਹੈ। ਭਗਤ ਕਬੀਰ ਜੀ ਆਂਦੇ ਇੰਨਾ ਸਿਸਟਮ ਚੱਲ ਰਿਹਾ ਹੈ, ਇਹ ਸੂਰਜ ਚੰਦਰਮਾ ਜੋ ਦੀਵੇ ਹਨ, ਧਰਤੀ ਅਸਮਾਨ 'ਚ ਘੁੰਮ ਰਹੀ ਹੈ, ਦਿਨ ਰਾਤ ਬਣ ਰਹੇ ਹਨ, ਸਾਰਾ ਸਿਸਟਮ ਚੱਲ ਰਿਹਾ ਹੈ, ਸੋ ਕੁਦਰਤ ਚਲਾ ਰਹੀ ਹੈ। ਤੇਰੇ ਬਾਪ ਨੇ ਬਣਾਇਆ ਸਭ ਕੁਛ। ਉੱਚੇ ਪਾਸੋਂ ਪਾਣੀ ਨਿਕਲ ਰਿਹਾ ਹੈ, ਭਾਫ ਬਣ ਕੇ ਸਮੁੰਦਰ 'ਚੋਂ ਜਾਂਦਾ ਹੈ, ਪਹਾੜਾਂ ਨਾਲ ਟਕਰਾਉਂਦਾ ਹੈ, ਉੱਥੋਂ ਫਿਰ ਵਾਪਸ ਆਉਂਦਾ ਹੈ, ਮੀਂਹ ਪੈਂਦਾ ਹੈ, ਸਾਰਾ ਖੇਡ ਉਹਦਾ ਬਣਿਆ ਹੋਇਆ ਹੈ। ਸੋ ਇਹ ਕੋਈ ਪੰਜ ਸੌ ਕਮਾਉਂਦਾ ਹੈ, ਚਿੰਤਾ 'ਚ ਹਾਂ ਅਸੀਂ ਸਾਰੇ। ਕੋਈ ਪੰਜ ਹਜ਼ਾਰ ਇੱਕ ਦਿਨ ਦਾ ਕਮਾਉਂਦਾ ਹੈ, ਕੋਈ ਪੰਜ ਲੱਖ ਕਮਾਉਂਦਾ ਹੈ, ਕੋਈ ਪੰਜ ਕਰੋੜ ਕਮਾਉਂਦਾ ਹੈ। ਭੁੱਖ ਥੋੜ੍ਹੀ ਥੋੜ੍ਹੀ ਹੈ। ਤ੍ਰਿਸ਼ਨਾ ਵਿਰਲੇ ਕੀ ਹੀ ਬੂਝੀ ਹੈ। ਬਰਾਬਰ ਹੈ ਸਾਰਿਆਂ ਦੀ ਚਿੰਤਾ। ਚਾਹੇ ਕੋਈ ਪੰਜ ਸੌ ਕਮਾਉਂਦਾ ਹੈ, ਉਹ ਦੇਖਦਾ ਹੈ ਪੰਜ ਸੱਤ ਸੌ, ਕੋਈ ਦੋ ਸੌ ਤਿੰਨ ਸੌ ਹੋਰ ਵੱਧ ਕਮਾਇਆ ਜਾਏ। ਜਿਹੜਾ ਪੰਜ ਹਜ਼ਾਰ ਕਮਾਉਂਦਾ ਹੈ ਉਹ ਕਹਿੰਦਾ ਸੱਤ ਹਜ਼ਾਰ ਅੱਠ ਹਜ਼ਾਰ ਕਮਾ ਲਾਂ ਰੋਜ਼। ਸਾਰਿਆਂ ਦੀ ਚਿੰਤਾ ਬਰਾਬਰ ਹੈ। ਥੋੜ੍ਹੀ ਥੋੜ੍ਹੀ ਭੁੱਖ ਕਰਕੇ ਜੋ ਹੈ ਉਹਦਾ ਆਨੰਦ ਲੈ, ਅੱਗੇ ਮਿਹਨਤ ਕਰ, ਮਸ਼ੱਕਤ ਘਾਲ, ਅੰਦਰੋਂ ਹੀ ਸਭ ਕੁਛ ਮਿਲੇਗਾ। ਇਹੀ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਸਾਨੂੰ ਸਿੱਖਿਆ ਦਿੱਤੀ ਹੈ। ਵਿਦੇਸ਼ 'ਚ ਜਾ ਕੇ ਅਸੀਂ ਕਿਰਤ ਕਰਦੇ ਹਾਂ, ਕੰਮ ਕਰਦੇ ਹਾਂ, ਉੱਥੇ ਸਿਸਟਮ ਹੀ ਇਹੋ ਜਿਹਾ ਹੈ। ਇੱਥੇ ਵੀ ਆਪਣੀ ਜ਼ਿੰਮੇਵਾਰੀਆਂ ਸਮਝੀਏ। ਇਹ ਸਿਆਣਪਾਂ ਕੋਰੀਆਂ ਛੱਡਣੀਆਂ ਪੈਣਗੀਆਂ। ਫਾਰਮੈਲਟੀ ਪਖੰਡ ਠੀਕ ਹੈ, ਪਹਿਲਾਂ ਬੱਚੇ ਨੂੰ ਸਿਖਾਇਆ ਜਾਂਦਾ ਹੈ, ਪਰ ਨਹੀਂ, ਇਹ ਫਾਰਮੈਲਟੀ ਛੱਡਣੀ ਪਏਗੀ ਜੀ। ਸੋ ਛਾਡ ਸਗਲ ਸਿਆਣਪਾ ਸਾਚ ਸ਼ਬਦ ਲਿਵ ਲਾਏ, ਵਿਰਲੇ ਹਨ ਜੋ ਸੱਚ ਦੇ ਵਪਾਰੀ ਹਨ। ਇੱਧਰ ਇੱਕ ਮੌਜ ਹੈ, ਭੀੜ ਨਹੀਂ। ਸੋ ਸੱਚ ਨੂੰ ਫਲ ਲੱਗਣੇ ਹਨ ਸਾਰੇ।
ਇਹ ਰਾਮ ਨੂੰ ਹਿਰਦੇ 'ਚ ਵਸਾਉਣਾ ਪਏਗਾ। ਹਿਰਦੇ ਤੋਂ ਸ਼ਬਦ ਬਣਦਾ ਹੈ, ਧੁਨ ਤੋਂ ਹਵਾ ਆਉਂਦੀ ਹੈ। ਜਾਂਦਿਆਂ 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 ਸੋ ਇਹ ਦੋ ਦੋ ਚੀਜ਼ਾਂ ਬਣੀਆਂ ਹਨ, ਦੁੱਖ ਸੁੱਖ, ਦਿਨ ਰਾਤ, ਲਾਭ ਹਾਨੀ, ਨਰਕ ਸਰਗ, ਪਾਪ ਪੁੰਨ ਇੱਕੋ ਹੀ ਹੈ। ਨਰ ਮਾਦਾ ਉਹ ਜੋ ਦਿਸੇ ਅੰਬਰ ਤਾਰੇ, ਕਿਨੋ ਚੀਤੇ ਚੀਤਨ ਹਾਰੇ, ਕਉਰੇ ਪੰਡਿਤ ਅੰਬਰ ਕਾਸੋ ਲਾਗਾ, ਬੂਝੈ ਬੂਝਨ ਹਾਰ ਸੁਭਾਗਾ। ਰਹਾਉ। ਸੂਰਜ ਚੰਦ ਕਰੈ ਉਜਿਆਰਾ, ਸਭ ਮੈਂ ਪਸਰਿਆ ਬ੍ਰਹਮ ਪਸਾਰਾ। ਕਹੋ ਕਬੀਰ ਜਾਣੇਗਾ ਸੋਏ, ਹਿਰਦੈ ਰਾਮ ਮੁਖ ਰਾਮੈ ਹੋਏ। ਕੋ ਬਿਰਲਾ ਇਹ ਖੇਡ ਸਮਝੇਗਾ। ਇਹ ਨਿੰਮ ਨੂੰ ਅੰਮ੍ਰਿਤ ਪਾਈ ਜਾਈਏ, ਨਹੀਂ, ਮਿੱਠਾ ਫਲ ਨਹੀਂ ਲੱਗਣਾ। ਸੋ ਸਾਡੇ ਸੁਭਾਅ ਹਨ, ਇਹ ਫਲ ਹੈ ਸੁਭਾਅ। ਕਹਿੰਦੇ ਮਨ ਨਹੀਂ ਲੱਗਦਾ। ਸੋ ਇਹ ਅੱਕਾ ਤੇਰੀ ਖੱਖੜੀ ਕੋਈ ਅੰਬ ਨਾ ਆਖੈ। ਨਕਲੀ ਚੀਜ਼ ਨੂੰ ਕੋਈ ਅਸਲੀ ਕਿਵੇਂ ਕਹਿ ਦੇਗਾ? ਘਰੋਂ ਨਿਕਲਣਾ ਪਏਗਾ। ਸੋ ਬਾਹਰੋਂ ਰਿਜ਼ਕ ਮਿਲੇਗਾ, ਬਾਹਰੋਂ ਸੁੱਖ ਮਿਲੇਗਾ, ਪਰਮ ਸੁੱਖ, ਆਨੰਦ, ਖੇੜਾ ਸਭ ਕੁਝ ਅੰਦਰੋਂ ਮਿਲੇਗਾ। ਸੋ ਇਹ ਵੀਰਵਾਰ ਕਹਿੰਦਾ ਮੈਂ ਸਭ ਤੋਂ ਵੇਖਦਿਆਂ ਬੁਰੀ ਚੀਜ਼ ਕੀ ਹੈ। ਘਰੋਂ ਨਿਕਲਿਆ, ਕਹਿੰਦਾ ਮੈਂ ਖੋਜ ਕਰਦਾ ਹਾਂ, ਦਾਸ ਵਾਂਗੂ ਖੋਜੀ ਸੀ। ਸੋ ਕਿਸੇ ਨੇ ਦੇਖਿਆ ਭੇਡ ਦੇ ਗਲ ਲਾਲ, ਉਹ ਕਹਿੰਦਾ ਭੇਡ ਵੇਚਣੀ ਹੈ। ਕਹਿੰਦਾ ਵੇਚ ਦਾਂਗੇ, ਮੇਰੀਆਂ ਤਿੰਨ ਚਾਰ ਸ਼ਰਤਾਂ ਹਨ। ਸੋ ਲਾਲ ਦੇਖ ਕੇ ਕਹਿੰਦਾ ਇਹ ਤਾਂ ਲਾਲ ਹੈ ਇਹਦੇ ਹੱਥ। ਕਹਿੰਦਾ ਵੇਚ ਦਿਆਂਗਾ, ਮੈਂ ਤਾਂ ਫ੍ਰੀ ਵੀ ਦੇ ਦਿਆਂਗਾ ਪ੍ਰੇਮ ਨਾਲ। ਕਹਿੰਦਾ ਮੇਰੀਆਂ ਸ਼ਰਤਾਂ, ਮੇਰੇ ਇਹ ਭੇਡਾਂ ਦੇ ਵਾੜੇ 'ਚ ਸੌਣਾ ਪਏਗਾ, ਜਿਹਦੇ 'ਚ ਕੂਕਰ ਦੁੱਧ ਪੀਂਦਾ ਹੈ ਉਹਦੇ 'ਚ ਦੁੱਧ ਪੀਣਾ ਪਏਗਾ, ਮੇਰੇ ਨਾਲ ਪੱਗ ਵਟਾਣੀ ਪਏਗੀ। ਸੋ ਸਾਰੀਆਂ ਸ਼ਰਤਾਂ ਮੰਨ ਲਈਆਂ। ਸਵੇਰੇ ਉੱਠਿਆ, ਪੱਗ ਵੀ ਬਦਲ ਲਈ, ਕੂਕਰ ਵਾਲੇ ਪਿਆਲੇ 'ਚ ਆਂਦਾ ਇੱਥੇ ਕਿਹੜਾ ਕੋਈ ਦੇਖ ਰਿਹਾ ਹੈ। ਸੋ ਕਹਿੰਦਾ ਮੇਰੇ ਨਾਲ ਧੋਖਾ ਨਾ ਕਰੀ। ਕਹਿੰਦਾ ਧੋਖਾ ਨਹੀਂ ਕਰਾਂਗਾ। ਸੋ ਉਹਨੇ ਲਾਲ ਖੋਲ ਕੇ ਕਹਿੰਦਾ ਭੇਡ ਲੈ ਜਾ। ਕਹਿੰਦਾ ਇਹ ਕੀ? ਕਹਿੰਦਾ ਤੇਰੇ ਨਾਲ ਭੇਡ ਦੀ ਗੱਲ ਹੋਈ ਸੀ ਨਾ, ਇਹ ਲਾਲ ਵੱਡਾ ਆਇਆ ਹੋਇਆ ਹੈ ਤਾਂ ਸਾਡੀ ਕਦਰ ਹੈ। ਅੰਦਰ ਖਾਧੇ ਹੋਏ ਰੋੜ ਪਚ ਰਹੇ ਹਨ, ਸਭ ਕੁਝ ਬਣ ਰਿਹਾ, ਹੱਡੀ ਮਾਸ ਸਭ ਕੁਝ। ਇਹ ਕੁਦਰਤ ਸੰਸਾਰ ਨੂੰ ਚਲਾ ਰਹੀ ਹੈ, ਕੁਦਰਤ ਨੂੰ ਸਮਝਣਾ ਪਏਗਾ ਜੀ। ਸੋ ਆਨੰਦ ਖੇੜਾ ਖੁਸ਼ੀ ਪਰਮ ਸੁੱਖ ਅੰਦਰੋਂ ਮਿਲੇਗਾ ਜੀ। ਦਾਸ ਤੋਂ ਬਹੁਤ ਹੀ ਗਲਤੀ ਹੋ ਰਹੀ ਹੈ, ਮੂਰਖ ਜਿਹਾ ਦਾਸ ਹੈ। ਸੰਗਤ ਔਰ ਗੁਰੂ ਬਖਸ਼ਣਾ, ਬਖਸ਼ ਲੈਣਾ, ਬਖਸ਼ ਲੈਣਾ।